ਹੈ, ਦੂਸਰੇ ਪਾਸੇ ਚੰਡੀਗੜ੍ਹ ਦਾ ਬਾਰਡਰ ਹੈ। ਤਾਂ ਇਹ ਦੋਨੋਂ ਦੋਸਤ ਦੱਸੇ ਜਾ ਰਹੇ ਨੇ ਆਪਸ ਦੇ ਵਿੱਚ ਜਿਨ੍ਹਾਂ ਦੇ ਉੱਤੇ ਇਹ ਹਮਲਾ ਹੋਇਆ। ਤਾਂ ਹੁਣ ਜਿਹੜੀਆਂ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਇੰਦਰ ਨੂੰ ਕਹਾਂਗਾ ਇਹ ਜ਼ਰੂਰ ਦਿਖਾਵੇ। ਐਸਐਸਪੀ ਮੌਕੇ ਦੇ ਉੱਪਰ ਪਹੁੰਚ ਚੁੱਕੇ ਨੇ ਔਰ ਐਸਐਸਪੀ ਦੇ ਸਮੇਤ ਜਿਹੜੇ ਬਾਕੀ ਅਧਿਕਾਰੀ ਨੇ ਉਹ ਪਹਿਲਾਂ ਹੀ ਮੌਕੇ ਦੇ ਉੱਪਰ ਤਾਇਨਾਤ ਸੀਗੇ ਔਰ ਐਸਪੀ ਪੱਧਰ ਦੇ ਅਧਿਕਾਰੀ ਨੇ, ਜਿਨ੍ਹਾਂ ਵਿੱਚ ਡੀਐਸਪੀ ਪੱਧਰ ਦੇ ਅਧਿਕਾਰੀ ਨੇ, ਔਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਹੂੰ
ਹੁਣ ਐਸਐਸਪੀ ਮੌਕੇ ਦੇ ਉੱਪਰ ਆ ਕੇ ਤਮਾਮ ਤੱਥ ਜਿਹੜੇ ਨੇ ਉਹ ਦੇਖਣਗੇ ਔਰ ਇਸ ਜਗ੍ਹਾ ਦੇ ਉੱਪਰੋਂ ਜੋ ਬਿਊਰਾ ਹੈ, ਜੋ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਉਸ ਬਾਰੇ ਵੀ ਜ਼ਰੂਰ ਜਾਣਕਾਰੀ ਦੇਣਗੇ, ਕਿਉਂਕਿ ਖਾਸ ਤੌਰ ਦੇ ਉੱਪਰ ਇੱਥੇ ਪੂਰਾ ਜਿਹੜੀ ਪ੍ਰਕਿਰਿਆ ਕੀ ਕੁਝ ਹੈ ਉਹ ਹੁਣ ਜ਼ਰੂਰ ਬਾਕੀ ਅਧਿਕਾਰੀਆਂ ਦੇ ਕੋਲੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਸਵੇਰੇ ਜੋ ਘਟਨਾਕ੍ਰਮ ਵਾਪਰਿਆ ਤਾਂ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੀ ਸੇਮ ਉਸੇ ਤਰੀਕੇ ਦੀ ਘਟਨਾ ਹੋਣ ਤੋਂ ਬਾਅਦ ਹੁਣ ਤਮਾਮ ਅਧਿਕਾਰੀ ਜਿਹੜੇ ਨੇ ਉਹ ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲਾਈਵ ਤਸਵੀਰਾਂ ਨੇ, ਕਿਉਂਕਿ ਐਸਪੀ, ਐਸਐਸਪੀ ਸਮੇਤ ਜਿਹੜੇ ਅਧਿਕਾਰੀ ਹੁਣ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਅੱਗੇ ਦੀ ਜਾਂਚ ਪੜਤਾਲ ਕਰਵਾ ਰਹੇ ਨੇ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਇਸ ਤੇ ਹੁਣ ਬਾਕੀ ਤੱਥ ਜਿਹੜੇ ਨੇ ਸਾਰੇ ਲਏ ਜਾਣੇ ਨੇ ਔਰ ਇਹਨਾਂ ਤੱਥਾਂ ਦੇ ਜ਼ਰੀਏ ਹੀ, ਇਹਨਾਂ ਤੱਥਾਂ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਣੀ ਹੈ, ਕਿਉਂਕਿ ਜਿਹੜੇ ਐਫਐਸਐਲ ਟੀਮ ਜਿਹੜੇ ਤੱਥ ਦੇਣਗੇ ਔਰ ਦੋਹਾਂ ਪਾਸੇ ਜਿਹੜੀਆਂ ਗੋਲੀਆਂ ਚੱਲੀਆਂ ਨੇ ਉਹਨਾਂ ਨੂੰ ਆਪਸ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਜੇਕਰ ਇਹ ਦੋਨੇ ਦੋਸਤ ਸੀਗੇ ਤਾਂ ਕਿਸ ਪੂਰੀ ਰੰਜਿਸ਼ ਕੀ ਸੀ, ਕਿਉਂਕਿ ਜਿਹੜੇ ਜਿਸ ਜਿੰਮ ਮਾਲਕ ਦੇ ਉੱਤੇ ਪਹਿਲਾਂ ਗੋਲੀਆਂ ਚੱਲੀਆਂ ਨੇ ਵਿੱਕੀ ਨਾਮ ਦੇ ਉੱਤੇ, ਤਾਂ ਉਹ ਉਸ ਦੇ ਭਰਾ ਵੱਲੋਂ ਇਹ ਚੀਜ਼ ਸਪਸ਼ਟ ਕੀਤੀ ਗਈ ਸੀਗੀ ਕਿ ਵਿਕਾਸ ਔਰ ਸੂਰਜ ਭੋਲੂ ਜਿਹੜੇ ਦੋ ਵਿਅਕਤੀ ਨੇ ਜੋ ਫਿਲਹਾਲ ਜੇਲ੍ਹ 'ਚ ਬੰਦ ਨੇ, ਇਸ ਦੇ ਬਾਰੇ ਪੁਲਿਸ ਜਿਹੜੀ ਆ ਪੁਸ਼ਟੀ ਜ਼ਰੂਰ ਕਰੇਗੀ, ਪਰ ਉਹਨਾਂ ਦੋਹਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਦੋ ਜਿਹੜੇ ਵਿਅਕਤੀ ਨੇ ਉਹਨਾਂ ਵੱਲੋਂ ਗੋਲੀਆਂ ਚਲਵਾਈਆਂ ਗਈਆਂ ਨੇ, ਕਿਉਂਕਿ ਉਹ ਪਹਿਲਾਂ ਕਿਸੇ ਨਾ ਕਿਸੇ ਰੰਜਿਸ਼ ਕਰਕੇ ਸਾਡੇ ਜਿਹੜੇ ਉਹਨਾਂ ਦੇ ਭਰਾ ਵਿੱਕੀ ਜਿਹੜਾ ਜਿੰਮ ਮਾਲਕ ਹੈ ਔਰ ਉਹਨਾਂ ਨੂੰ ਦੋਸਤਾਂ ਨੂੰ ਧਮਕੀਆਂ ਲਗਾਤਾਰ ਦਿੰਦੇ ਆਏ ਨੇ ਔਰ ਇਹ ਵੀ ਕਿਹਾ ਜਾਂਦਾ ਸੀਗਾ ਕਿ ਅਸੀਂ ਤੁਹਾਨੂੰ ਮਾਰ ਦਿਆਂਗੇ, ਔਰ ਉਸ ਤੋਂ ਇਲਾਵਾ ਉਹਨਾਂ ਦੋਹਾਂ ਵਿਅਕਤੀਆਂ ਦੀ ਜਿਹੜੀ ਭੈਣਾਂ ਦੇ ਜ਼ਰੀਏ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਸੀ।
ਹੂੰ ਹੂੰ
ਪਰ ਇਹ ਹੁਣ ਅਸਲੀਅਤ ਇਸ ਦੇ ਬਾਰੇ ਕੀ ਕੁਝ ਸਾਹਮਣੇ ਆਉਂਦਾ ਹੈ, ਪੁਸ਼ਟੀ ਜਿਹੜੀ ਹੈ ਕਿੱਥੇ ਤੱਕ ਨਿਕਲਦੀ ਹੈ। ਫਿਲਹਾਲ ਜਿਹੜੇ ਐਸਐਸਪੀ ਇਕੱਤਰ ਕਰ ਰਹੇ ਨੇ, ਕਿਉਂਕਿ ਇੱਥੇ ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀਗੇ ਕਿ ਐਸਪੀ ਡੀ ਔਰ ਐਸਪੀ ਸਿਟੀ, ਇਸ ਤੋਂ ਇਲਾਵਾ ਡੀਐਸਪੀ ਡੀ, ਡੀਐਸਪੀ ਸਿਟੀ ਦੇ ਸਮੇਤ ਜਿਹੜੇ ਅਧਿਕਾਰੀ ਇੱਥੇ ਮੌਕੇ ਦੇ ਉੱਪਰ ਮੌਜੂਦ ਨੇ ਔਰ ਸੀਨੀਅਰ ਅਧਿਕਾਰੀ ਜਿਹੜੇ ਨੇ ਐਸਐਸਪੀ mohali ਹਰਮਨਦੀਪ ਹੰਸ ਜਿਹੜੇ ਉਹ ਵੀ ਪਹੁੰਚ ਚੁੱਕੇ ਨੇ ਔਰ ਐਫਐਸਐਲ ਟੀਮ ਕੋਲੋਂ ਵੀ ਡਾਟਾ ਇਕੱਤਰ ਕੀਤਾ ਜਾਣਾ ਔਰ ਉਸ ਦੇ ਬਾਅਦ ਅਗਲੀ ਜਾਣਕਾਰੀ ਜਿਹੜੀ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਇਸ ਕਰਕੇ ਦੋ ਦੋਨੇ ਪਾਸੇ ਦੀਆਂ ਪੁਲਿਸ, ਇੱਕ ਪਾਸੇ ਯੂਟੀ ਪੁਲਿਸ ਹੈ, ਦੂਸਰੇ ਪਾਸੇ ਪੰਜਾਬ ਦੀ ਜਿਹੜੀ mohali ਸ਼ਹਿਰ ਦੀ ਪੁਲਿਸ ਹੈ ਔਰ ਆਪਸੀ ਕੋਆਪਰੇਸ਼ਨ ਦੇ ਨਾਲ।
ਹੂੰ ਹੂੰ ਆ ਠੀਕ ਹੈ ਮਨਜੋਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ, ਤਸਵੀਰਾਂ ਸਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸੋ ਮੌਕੇ ਤੇ ਸੀਨੀਅਰ ਜਾਂਚ ਅਧਿਕਾਰੀ ਪਹੁੰਚ ਚੁੱਕੇ ਨੇ। ਕੀ ਕੁਝ ਡਾਟਾ ਇਕੱਠਾ ਹੋਏਗਾ, ਕੀ ਕੁਝ ਅਪਡੇਟ ਦਿਨ ਚੜ੍ਹਦੇ ਚੜ੍ਹਦੇ ਸਾਹਮਣੇ ਆਏਗੀ, ਇਸ ਤੇ ਨਜ਼ਰ ਬਣੀ ਰਹੇਗੀ।